10000 ਰੁਪਏ ਖਾਤਰ ਵੀ ਤੂੰ ਮੈਂ ਲੱਖਾਂ ਰੁਪਏ ਖਾਤਰ ਨਹੀਂ ਬਿਕਦਾ ਕੀ ਬਣਿਆ ਗੁਰਸਾਹਿਬ ਜੀ ਮਹਾਰਾਜ ਸੌ ਹੁਣ ਦੇ ਦੇ ਇਹਦੇ ਤੋਂ ਕਰੋੜਾਂ ਰੁਪਏ ਖਾਤਰ ਨਹੀਂ ਪਾਉਂਦੇ ਇਹ ਦੇਲ ਵਿੱਚ ਇਹਦੇ ਤੋਂ ਅੰਨਾ ਬੜਾ ਛੋਟੇ ਗੱਲਾਂ ਨੇ ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ ਜਿੰਨਾ ਖਾਣਾ ਯਾਰ ਜਿੰਨੇ ਮਰਜੀ ਥੋੜਾ ਟੱਕਾ ਹੋ ਰਿਹਾ ਤਾਂ ਜੀ ਜੀ ਕਰੂਗਾ ਪੈਸੇ ਟੱਕਾ ਹੋ ਰਿਹਾ ਮੈਂ ਮੈਂ 10 ਕੋਰਟੇ ਖਾਤਰ ਨਹੀਂ ਬਿਕਦਾ 10000 ਤੇਰੀ ਬਿਕਦਾ ਲੋਕੋ ਹੈ ਇਹ ਨਹੀਂ ਬਿਕਦਾ ਭਾਜੀ ਕਿੱਥੇ ਲੈ ਕੇ ਜਾ ਰਹੇ ਹੋ ਕੋਈ ਪਾਣੂ ਤੇਰੇ ਨਾਲ ਤੁਹਾਡੇ ਨਾਲ ਇਹ ਝੇਲ ਲੈ ਕੇ ਆ ਰਹੇ ਹੋ ਤੁਹਾਨੂੰ ਥੋੜਾ ਧੱਕਾ ਹੋਰ ਕਰਨ ਦਾ ਬਿਲਕੁਲ ਧੱਕਾ ਕਰੀ ਰੇ ਤੁਸੀਂ ਦੇਖ ਰਿਹਾ ਜੀ ਕਿਸ ਤਰੀਕੇ ਨਾਲ ਧੱਕਾ ਮਾਰ ਕੇ ਉਹਨੂੰ ਗੱਡੀ ਚ ਪਾ ਕੇ ਲੈ ਗਿਆ ਕਿ ਇਹ ਆਜ਼ਾਦੀ ਆ ਇਹ ਫਰੀडम ਆਫ ਸਪੀਚ ਆ ਇਹ ਸਮਝ ਨਹੀਂ ਆਉਂਦੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ੇ ਵਿੱਚ ਰਹਿ ਰਹੇ ਹੁਈਏ ਇੰਨਾ ਧੱਕਾ ਸ਼ਰਮ ਧੱਕਾ ਕੋਈ ਸੁਣਵਾਈ ਨਹੀਂ ਤੁਸੀਂ ਦੇਖ ਹੀ ਲਿਆ ਹੁਣ ਜੱਸਾ ਸਾਬ ਨੇ 6 ਤਰੀਕ ਪਾਈ ਆ ਤੇ ਉਮੀਦ ਆ ਵੀ 6 ਨੂੰ ਸਾਨੂੰ ਬੇਲ ਮਿਲ ਜੂਗੀ ਬਿਲਕੁਲ ਜੀ ਤੁਸੀਂ ਦੇਖੋ ਸੱਚ ਬੋਲ ਕੇ ਦੇਖੋ ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ ਭੰਡਾ ਆਪਾਂ ਹੁਣ ਸੱਚ ਬੋਲਦਾ ਕਿ ਅੰਦਰ ਮਾਰਿਆ ਪਰਚਾ ਕਰਤਾ ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਿ ਇਹਦੇ 2-4 ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ ਤਾਂ ਜੋ ਇਹਦੀ ਜਿਹੜੀ ਜ਼ਮਾਨਤ ਆ ਉਹ ਨਾ ਹੋਵੇ ਕੋਈ 5 ਰੁਪਏ ਸਾਬਤ ਕਰਕੇ ਦਿਖਾ ਦੇ ਜੀ ਗੱਲ ਵੜਾਉਣ ਨੂੰ ਤਿਆਰ ਆ ਸਰ ਜਿਹੜਾ 10000 ਪੰਜਾਮ ਲੱਗਾ ਸੀ ਹੋਂਦਾ ਕੋਈ ਐਵੀਡੈਂਸ ਮਿਲੇ ਨਾ ਨਹੀਂ ਕੋਈ ਨਹੀਂ ਕੋਈ ਫਰੂਫ ਨਹੀਂ ਮਿਲੇ ਕਿਸੇ ਨੂੰ ਕੋਈ ਫਰੂਫ ਨਹੀਂ ਕੋਈ ਫਰੂਫ ਨਹੀਂ ਮਿਲੇ ਜੇ ਕੋਈ ਫਰੂਫ ਸਾਬਤ ਕਰ ਦੇ ਤਾਂ ਅਸੀਂ ਗੱਲ ਲਾਉਣ ਨੂੰ ਤਿਆਰ ਆ ਜੀ ਦੇ ਵੀ ਪੈਸੇ ਮੁੜਦੇ ਨੇ ਹਲੇ ਮੁੜਨ ਵਾਲੀਆਂ ਵੀਡੀਓ ਤਾਂ ਲੋਕਾਂ ਨੇ 5% ਹੀ ਦੇਖਿਆ ਹੋਣੀਆਂ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ ਕਿ ਤੁਸੀਂ ਬੇਬੇ ਵੀ ਦੇਖੀ ਹੋਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲਿਆ ਉਹਨਾਂ ਦਾ 5-6 ਲੱਖ ਰੁਪਈਆ ਬਾਪ ਦਾ ਬਈ ਕਿੰਨੇ ਕੇ ਪੈਸੇ ਮੁੜਾਏ ਨੇ ਉਹ ਲਿਖੇ ਪਏ ਨੇ ਬਈ ਸਾਡ ਲਵੇ ਹਜੇ ਹਜੇ ਤਰੁਲਜੇ ਹੋਏ ਆ ਉਸ ਤੋਂ ਬਾਅਦ ਚਲਾਉਣੀ ਆ ਵੀਡੀਓ ਸਾਰੀਆਂ ਵੀਡੀਓ ਚਲਾਵਾਂਗੇ ਅੱਜ ਵੀ ਸਾਡੇ ਕੋਲੇ ਇੱਥੇ ਸੁਣਨ ਨੂੰ ਵੀ ਅਸੀਂ ਮਲਾਉਨੇ ਆ ਉਹਨਾਂ ਨੂੰ 5-7 ਮਤਾਵਾ ਆਈਆਂ ਹੋਈਆਂ ਨੇ ਜਿਹੜੀਆਂ ਸਾਨੂੰ ਦੱਸਣੀਆਂ ਨੇ ਕਿ ਇਹਨਾਂ ਨੇ ਪੈਸੇ ਮੁੜੇ ਨੇ ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ ਠੀਕ ਹੈ ਚੰਦਨ ਹੋ ਗਿਆ ਉਹਨੂੰ ਅਰੈਸਟ ਕੀਤਾ ਇਹਨੂੰ ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪ ਇੰਨੀ ਟੱਕੇशाही ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਬਹੁਤ ਨਿੰਦਣਯੋਗ ਜੋ ਸਿੱਧੂ ਸਾਹਬ ਨਾਲ ਹੋਇਆ ਉਹ ਜਰਾਸਾ ਟੱਕਾ ਹੋਇਆ ਠੀਕ ਹੈ ਇੱਕ 10000 ਰੁਪਏ ਦਾ ਇਲਜ਼ਾਮ ਲਾਉਣਾ ਠੀਕ ਹੈ ਮੈਂ ਮੌਜੂਦਾ ਸਰਪੰਚਾ ਉੱਤੇ ਕੋਟ ਦੋਨੇ ਪੈਂਦਾ ਘੱਟ ਤੋਂ ਘੱਟ 10000 ਰੁਪਏ ਦੀ ਗੱਲ ਕਰਦੇ ਹਾਂ 10000 ਰੁਪਏ ਤਾਂ ਸਾਡਾ ਚਾਹਤੀ ਲੱਗੇਗਾ ਉੱਥੇ ਬਾਬੇ ਨਾਨਕ ਦੀ ਇਹ ਜੀ ਕਿਰਪਾ ਹੈ ਅੱਜ ਦੂਜਾ ਤੀਜਾ ਦਿਨ ਹੋ ਗਿਆ ਜੇ ਕਿਸੇ ਏਜੰਟ ਤੋਂ ਪੈਸਾ ਲੈਂਦਾ ਹੁੰਦਾ ਇੱਥੇ ਅੱਜ ਖੜਨ ਦੀ ਥਾਂ ਨਹੀਂ ਸੀ ਮਿਲਨੀ ਕਿਸੇ ਨੂੰ ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਟਿੱਖੀ ਨੋਚ ਵਾਲੇ ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ ਪਰ ਅਸੀਂ ਅੱਜ ਵੀ ਪਹਿਲਾਂ ਪਰਸੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਸਾਨੂੰ ਕੋਈ ਪੰਜ ਰੁਪਏ ਸਾਬਤ ਕਰ ਦੇ ਠੀਕ ਹੈ ਅਸੀਂ ਜੋ ਜੋ ਸਾਨੂੰ ਪਬਲਿਕ ਸਜ਼ਾ ਦੂ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਆਂ ਕਿ ਉਹ ਕਿਦਾਂ ਲੱਗਦੇ ਜਿੱਦਾਂ ਫੇਰ ਕਿਹਾ ਜਾਂਦਾ ਤਕਰੀਬ ਉਹਦੇ ਏਜੰਟਾ ਬੋਲਦੇ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਉਹ ਏਜੰਟਾ ਉਹਨੇ ਯਾਨੀ ਕਿ ਸਿਆਸਤ ਤੇ ਖੜੀ ਗਈ ਜਾਂ ਕੀ ਕਹਾ ਦੇ ਦੇਖੋ ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ ਸਰਕਾਰਾਂ ਆਈਆਂ ਨੇ ਆਉਂਦੀਆਂ ਰਹਿਣਗੀਆਂ ਪਰ ਇਹ ਸਰਕਾਰ ਥੋੜਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ ਇਹਨਾਂ ਨੂੰ ਵੀ ਸਾਡਾ ਠੰਕਾ ਬਜੇ ਪਰ ਲੋਕਾਂ ਨਾਲ ਐਨਾ ਤੱਕਾ ਹੋ ਰਿਹਾ ਕਿਸੇ ਦਾ 20 ਲੱਖ ਹੈ ਕਿਸੇ ਦਾ 30 ਲੱਖ ਹੈ ਕਿਸੇ ਦਾ 40 ਲੱਖ ਰੁਪਏ ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਆਪ ਬਹਿੰਦ ਰਹੇ ਹਾਂ ਬਾਈ ਨਾਲ ਕਿ ਘੱਟੋ ਘੱਟ 50 ਲੱਖ ਰੁਪਏ ਦਾ ਖੁਦ ਮੈਂ ਮੜਵਾਤਾ ਹੋਇਆ ਜਿਹੜੇ ਮੇਰੇ ਲਵੇ ਕੇਸ ਸੀ ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ ਅਸੀਂ ਉੱਥੇ ਬਹਿੰਦੇ ਆ ਜਾਂ ਮੇਰੇ ਮਿਸਟਰ ਖੜੇ ਨੇ ਹਾਂ ਕੋਈ 5 ਰੁਪਏ ਸਾਫਤ ਕਰਕੇ ਦਿਖਾ ਦੇ ਜੀ ਗੱਲ ਵਧਾਉਣ ਨੂੰ ਤਿਆਰ ਹਾਂ ਪਰ ਜਿਹੜਾ 10000 ਪੈਨਜਾਮ ਲੱਗਾ ਸੀ ਹੋਂਦਾ ਕੋਈ ਐਵੀਡੈਂਸ ਮਿਲੇ ਨਾ ਨਹੀਂ ਕੋਈ ਨਹੀਂ ਕੋਈ ਫਰੂਫ ਨਹੀਂ ਮਿਲੇ ਕਿਸੇ ਨੂੰ ਕੋਈ ਫਰੂਫ ਨਹੀਂ ਕੋਈ ਫਰੂਫ ਨਹੀਂ ਮਿਲਿਆ ਜੋ ਕੋਈ ਫਰੂਫ ਸਾਬਤ ਕਰ ਦੇ ਤਾਂ ਅਸੀਂ ਗੱਲ ਲਾਉਣ ਨੂੰ ਤਿਆਰ ਹਾਂ ਯਾਨੀ ਤੁਸੀਂ ਪ੍ਰਸ਼ਾਸਨ ਤੋਂ ਜਾਂ ਕਾਨੂੰਨ ਤੋਂ ਵੀ ਮੰਗ ਚਾਹੁੰਦੇ ਹਾਂ ਅਸੀਂ ਕਾਨੂੰਨ ਤੋਂ ਹੀ ਮੰਗ ਕਰਦੇ ਹਾਂ ਵੀ ਸਾਨੂੰ ਨਾਂ ਬੋਲਣ ਦਿੱਤਾ ਜਾਵੇ ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੜਵਾ ਦੇ ਜਿਹੜਾ 30-30 ਲੱਖ ਰੁਪਇਆ ਜ ਘਰ ਉਜੜੇ ਪਏ ਨੇ ਠੀਕ ਹੈ ਘਰ ਉੱਜੜ ਗਏ ਉਹਨਾਂ ਦੇ ਜੇ ਕਾਨੂੰਨ ਨਾ ਕਾਨੂੰਨੀ ਪੈਸੇ ਦਵਾਦੇ ਸਾਨੂੰ ਨਾ ਐਡੀ ਲੋਕਾਂ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ ਸਾਡੀ ਖੁੱਦਵਾਰ ਦਾ ਦਿਨ ਹੁੰਦਾ ਜਿੱਦੇ ਕਚੈਰੀ ਲੱਗਦੀ ਆ ਸਾਡੀ ਅਸੀਂ ਬੁੱਧਵਾਰ ਵਾਲੇ ਦਿਨ ਹੀ ਬੈਨੇ ਆ ਉੱਥੇ ਠੀਕ ਹੈ ਬੁੱਧਵਾਰ ਨੂੰ ਸਾਡੇ ਲੇਵਲ ਲੋਕ ਇੰਨੇ ਕ ਆ ਜਾਂਦੇ ਨੇ ਵੀ ਸਾਨੂੰ ਚਾਹ ਪਿੰਡ ਦਾ ਟਾਈਮ ਨਹੀਂ ਲੱਗਦਾ ਜੀ ਸਰ ਜੇ ਕੋਈ ਐਵੀਡੈਂਸ ਨਹੀਂ ਮਿਲਿਆ ਕਿੰਦੇ ਦਬਾਅ ਤੇ ਆਂ ਭਾਨਾ ਸਦ ਨੂੰ ਛੱਕਿਆ ਗਿਆ ਇਹ ਸਰਕਾਰਾਂ ਹੀ ਕਰਦੀਆਂ ਨੇ ਜੀ ਸਰਕਾਰਾਂ ਦੀ ਵੱਡੀ ਜਿਹੜੀ ਹੈਗੀ ਸਿਹਤ ਸਾਨ ਨੇ ਇਹ ਹੁਣ ਲੱਖਾ ਉਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ ਉਹਦੇ ਵਿੱਚ ਵਿਗਨ ਪਾਉਣ ਵਾਲੀਆਂ ਗੱਲਾਂ ਨੇ ਪਾਈ ਜੀ ਮੈਂ ਇੱਕ ਗੱਲ ਕਹਿਣਾ ਤੁਹਾਨੂੰ ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਰੋਪ ਲਾਇਆਗਾ ਪੈਸਿਆਂ ਦਾ ਚੱਕਰ ਇਹ ਵੀ ਉਹਨੇ ਹੋ ਸਕਦਾ ਛੋਟੀ ਜੀ ਕਲਿੱਪ ਲੈ ਕੇ ਇੱਕ ਐਫਆਈਆਰ ਦਰਜ ਕਰਾਈ ਹੋਵੇ ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਪਰਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ ਹੈ ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ ਪੂਰੀਆਂ ਜਿਹੜੀਆਂ 4-4 5-5 ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਹੋਣੀਆਂ ਲੋਕਾਂ ਦੇ ਸਾਹਮਣੇ ਵੀ ਹੋਣਗੀਆਂ ਉਹਨੇ ਹਰੇ ਪੂਰੀ ਗੱਲ ਤਾਂ ਦੱਸੀ ਨਹੀਂ ਹੈਗੀ ਵੀ ਬਾਈ ਨੇ ਉਹਨੂੰ ਕਿੰਨੇ ਵਾਰੀ ਰਿਕੁਐਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਉਹ ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ ਹਲੇ ਅਸੀਂ ਆ ਚੱਕਰ ਤੋਂ ਥੋੜਾ ਜਿਹਾ ਨਿਕਲ ਜਾਈਏ ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ ਸਾਡੇ ਪੇਜਾਂ ਦੇ ਵੀ ਸਾਡੇ ਕੋਲੇ ਵੈਸੇ ਵੀ ਕੱਲਾ-ਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣ ਆਇਆ ਹੈ ਕਿ ਕਿਹੜੇ ਏਜੰਟ ਨੇ ਪੈਸੇ ਨਹੀਂ ਮੋੜੇ ਕਿਹੜੇ ਨੇ ਮੋੜੇ ਨੇ ਉਹ ਹਲੇ ਚੈਨਲਾਂ ਤੇ ਨਹੀਂ ਹੈਗੀਆਂ ਪਬਲਿਕ ਵੀਡੀਓ ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪਿੰਨ ਡਰਾਈਵ ਦੇ ਵਿੱਚ ਸੇਫ ਪਿਆ ਹੈ ਅਸੀਂ ਕੱਲਾ ਕੱਲਾ ਦੇਖ ਕੇ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀ ਠੀਕ ਹੈ ਤੁਸੀਂ ਪਹਿਲਾਂ ਦੱਸਿਆ ਜਿਹੜੀ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ ਉਹ ਤੁਸੀਂ ਪਹਿਲਾਂ ਫਿਰ ਆਪਣੇ ਥਾਣੇ 'ਚ ਪੇਸ਼ ਵੀ ਕੀਤੀ ਸੀ ਹੁਣ ਕੋਲੇ ਅਸੀਂ ਹੁਣ ਸਾਰਾ ਡਾਟਾ ਪਿੱਛੋ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ ਜਿਹੜੀ ਉਹਨੇ ਕੰਪਲੇਂਟ ਦਿੱਤੀ ਉਧੀਆਂ ਸੀ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋਨ ਲਾਇਆ ਉਹ ਵੀਡੀਓ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਕਲਿੱਪਾਂ ਉਹਨੇ ਥਾਣੇ 'ਚ ਦਿੱਤੀਆਂ ਨੇ ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦਸੀਆਂ ਹਲੇ ਆਪਦੇ ਬਾਰੇ ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ ਇਹ ਨਹੀਂ ਹੈਗਾ ਵੀ ਸਿੱਧਾ ਪੰਨਾ ਸਿੱਧੂ ਨੇ ਧਮਕੀ ਦੇਤੀ ਵੀ ਤੂੰ ਪੈਸੇ ਮੋੜਦੀਆਂ ਜਾਂ ਨਹੀਂ ਮੋੜਦੀ ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਵੀ ਪੰਨਾ ਸਿੱਧੂ ਸਰਪੇ ਕਹਿੰਦੇ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ ਠੀਕ ਹੈ ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਅਗੇ ਫੇਰ ਹੀ ਕਿਸ ਨੇ ਧਰਨਾ ਲਾਇਆ ਸਾਡੇ ਬਾਅਦ ਤੱਕ ਨਹੀਂ ਕਿਸੇ ਨੇ ਧਰਨਾ ਲਾਇਆ ਸੋਡੇ ਕਿਸੇ ਨੇ ਧਰਨਾ ਲਾਇਆ ਕਿ ਜੇ ਕਿਸੇ ਨੇ ਠੀਕ ਹੈ ਨਾ ਵੀਡੀਓ ਸਾਹਮਣੇ ਆਈ ਹੈ ਜੀ 15 ਲੱਖ ਰੁਪਏ ਦੀ ਵੀਡੀਓ ਸੀਗੀ ਉਹਨੇ ਪੈਸੇ ਭੰਨਾ ਜੀ ਨੇ ਪੈਸੇ ਵਾਪਸ ਕੋ ਮੋੜੇ ਸੀ ਉਹਨਾਂ ਨੇ ਕਿਹਾ ਜੀ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਪੈਸੇ ਲੈਣੇ ਤੋਂ ਲੈਸ ਹੋਰ ਦਾ ਵਾਪਸ ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਉਹ ਝੂਠ ਵੀ ਬੋਲੇ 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 ਜਾ ਸਕਦਾ ਕੁੜੀ ਵੱਲੋਂ ਬਿਲਕੁਲ ਬੋਲੇ ਜਾ ਸਕਦਾ ਜੀ ਕੱਲਾ ਇੱਕ ਭਾਨੇ ਸਿੱਧੂ ਕੋਲੇ ਨਹੀਂ ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਾਈ ਸਾਡੇ ਪੈਸੇ ਮੁੜ ਗਏ ਤੂੰ ਛੋਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਛੋਡਾ ਕਰ ਦੰਨੇ ਅਸੀਂ ਕਹਿੰਦੇ ਨੇ ਬਾਈ ਸੇਵ ਹੈ ਬਾਈ ਭਾਨਾ ਸਿੱਧੂ ਕਰਦਾ ਇੱਕ ਨਹੀਂ ਇਹ ਜੀ ਦੇ ਵੀ ਪੈਸੇ ਮੁ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ ਕਿ ਤੁਸੀਂ ਬੇਬੇ ਵੀ ਦੇਖੀ ਹੋਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲਿਆ ਉਹਨਾਂ ਦਾ 5-6 ਲੱਖ ਰੁਪਈਆ ਬਾਪ ਦਾ ਉਹ ਕਿੰਨੇ ਕੇ ਪੈਸੇ ਮੁੜਾਏ ਨੇ ਉਹ ਲਿਖੇ ਪਏ ਨੇ ਬਾਈ ਸਾਡ ਲਵੇ ਹਜੇ ਹਜੇ ਤਰਲਦੇ ਹੋਏ ਉਸ ਤੋਂ ਬਾਅਦ ਚਲਾਉਣੀ ਆ ਵੀਡੀਓ ਸਾਰੀਆਂ ਵੀਡੀਓ ਚਲਾਵਾਂਗੇ ਅੱਜ ਵੀ ਸਾਡੇ ਕੋਲੇ ਇੱਥੇ ਸੁਣਨ ਨੂੰ ਵੀ ਅਸੀਂ ਮਲਾਉਨੇ ਆ ਉਹਨਾਂ ਨੂੰ 5-7 ਮਤਾਵਾ ਆਈਆਂ ਹੋਈਆਂ ਨੇ ਜਿਹੜੀਆਂ ਸਾਨੂੰ ਦੱਸਣੀਆਂ ਨੇ ਕਿ ਇਹਨਾਂ ਨੇ ਪੈਸੇ ਮੁੜੇ ਨੇ ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ ਠੀਕ ਹੈ ਕੀ ਕਿਸੇ ਦਾ ਭਲਾ ਕਰਿਆ ਯਾਰ ਅਸੀਂ ਇੱਕ ਗੱਲ ਕਹਿੰਨੇ ਆ ਜੇ 1 ਰੁਪਈਆ ਵੀ ਕੋਈ ਸਾਫਤ ਕਰ ਸਾਡਾ ਗਾਲ ਜਿੱਥੇ ਮਰਜ਼ੀ ਲਾਦੇ ਆ ਕਿ ਕੋਈ 1 ਰੁਪਿਆ ਵੀ ਕਿਸੇ ਦਾ ਕੋਈ ਇਹੀ ਜੀ ਗੱਲ ਹੋਈ ਹੋਵੇ ਪੱਲਿਓਂ ਜਰੂਰ ਪੈਸੇ ਖਰਚੇ ਫੜੇ ਹਾਂਜੀ ਦਰਪਾਨਾ ਸਿੱਧੂ ਜੀ ਜੀ ਇੰਦਾਮ ਲਾ ਲਿਆ ਗਿਆ ਸਿੱਧੂ ਰੋਡ ਤੇ ਉਹ ਲੋਕ ਜਿਹੜੇ ਡੈਂਟਲ ਵੀ ਕਰਤੀ ਕਰ ਕੀ ਹੋ ਸਕਦਾ ਹੈ ਭਾਨਾ ਸਿੱਧੂ 10000 ਰੁਪਏ ਲੈ ਕੇ ਵੇਚ ਜਵੇ ਜਿਹੜਾ ਕਿ 10000 ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ ਉਹ ਪੰਜਾਬ ਦੇ ਏਜੰਟਾ ਜਿਹੜੇ ਭ੍ਰਿਸ਼ਟ ਏਜੰਟਾ ਇਹਨਾਂ ਦੇ ਇਹਨਾਂ ਤੇ ਕਾਰਵਾਈ ਕਰਵਾ ਰਿਆ ਫੋਨ ਕਰਕੇ ਉਹਨੇ ਅਜ ਤੱਕ ਕਿੰਨੇ ਕੋਟ ਰੁਪਏ ਵਾਪਸ ਕਰਵਾਤਾ ਕਿ 117 ਮਿਲੀਅਨ ਮੈਂ 117 ਦੀ ਗੱਲ ਕਰੂੰਗਾ ਉਹਨਾਂ ਨੂੰ ਆਪਦੇ ਹਲਕੇ 'ਚ ਕੰਮ ਦੇਂਦੇ ਨਹੀਂ ਵੀ ਆਹ ਕਰਨ ਵਾਲੇ ਨੇ ਉਹਨਾਂ ਨੂੰ ਏਜੰਟ ਦੇਂਦੇ ਨਹੀਂ ਹਰੇਕ ਹਲਕੇ ਦੇ ਵਿੱਚ ਜਿਉਂਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਤੇ ਆ ਪਰਚਾ ਪਾ ਕੇ 384 ਦਾ ਉਹ ਵੀ 10000 ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ ਕਿੰਨੇ ਮਸਲੇ ਨਿਬੇੜਦਾ ਸੋ ਸਰਾਸਰ ਧੱਕਾ ਜੀ ਸਰਕਾਰ ਦਾ ਸਰ ਕੋਈ ਐਵੀਡੈਂਸ ਮਿਲਿਆ ਐਵੀਡੈਂਸ ਐਵੀਡੈਂਸ ਕੀ ਮੱਲੇ ਮੈਂ ਕਹਿੰਦਾ ਅੱਜ ਮੇਰੇ ਤੋਂ ਮੇਤੋ ਸੁਖਬੀਰ ਬਾਲ ਨੇ ਮੰਗਿਆ ਮੇਤੋ ਭਗਵੰਤ ਮਾਨ ਨੇ ਮੰਗਿਆ ਐਵੀਡੈਂਸ ਉਹਦਾ ਜਾਂਚ ਪੜਤਾਲ ਹੋਊਗੀ ਫੇਰ ਇੱਕੜ ਦਾ ਜਿਹੜਾ 3 ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਆ ਜਿੱਦਾਂ ਇੰਨੀ ਧੱਕੇਸ਼ਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਆ ਬਹੁਤ ਨਿੰਦਣਯੋਗ ਬਿਲਕੁਲ ਧੱਕਾ ਕਰੀ ਰਿਹਾ ਤੁਸੀਂ ਦੇਖ ਰਿਹਾ ਜੀ ਕਿਸ ਤਰੀਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਗਿਆ ਕੀ ਇਹ ਆਜ਼ਾਦੀ ਆ ਇਹ ਫਰੀडम ਆਫ ਸਪੀਚ ਆ ਇਹ ਬੋਲਣ ਦੀ ਆਜ਼ਾਦੀ ਆ ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ ਇਹ ਸਮਝ ਨਹੀਂ ਆਉਂਦੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ੇ ਵਿੱਚ ਰਹਿ ਰਹੇ ਹੁਈਏ ਇੰਨਾ ਧੱਕਾ ਸ਼ਰਮ ਧੱਕਾ ਕੋਈ ਸੁਣਵਾਈ ਨਹੀਂ ਤੁਸੀਂ ਦੇਖ ਹੀ ਲਿਆ ਹੁਣ ਜੱਜ ਸਭ ਨੇ 6 ਤਰੀਕ ਪਾਈ ਆ ਤੇ ਉਮੀਦ ਆ ਵੀ 6 ਨੂੰ ਸਾਨੂੰ ਬੇਲ ਮਿਲ ਜੂਗੀ ਸਰ ਜਿਹੜਾ ਕੋਈ ਵੀ ਬੰਦਾ ਵਧੀਆ ਕੰਮ ਕਰਦਾ ਉਹਨਾਂ ਹੀ ਧੱਕਾ ਕੀਤਾ ਜਾਂਦਾ ਬਿਲਕੁਲ ਜੀ ਤੁਸੀਂ ਦੇਖੋ ਸੱਚ ਬੋਲ ਕੇ ਦੇਖੋ ਸੱਚਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ ਭੰਡਾ ਆਪਾਂ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ ਚੱਕ ਕੇ ਅੰਦਰ ਮਾਰਿਆ ਪਰਚਾ ਕਰਤਾ ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਿ ਇਹ ਦੋ ਚਾਰ ਪਰਚੇ ਹੋਰ ਵੀ ਪਾ ਸਕਦੇ ਆ ਅੰਦਰੋਂ ਅੰਦਰ ਤਾਜੋ ਇਹਦੀ ਜਿਹੜੀ ਜ਼ਮਾਨਤ ਆ ਉਹ ਨਾ ਹੋਵੇ ਜੀ